ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਥੇ+ਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਲੀਲ ਕਰਨ ਵਾਲਾ ਮਸਲਾ ਚੱਲ ਰਿਹਾ ਹੈ। ਤੇ ਅੱਜ ਯਾਰ ਨਵਾਂ ਸਾਲ ਹੈ, 2025 ਸਾਲ ਦੀ ਸ਼ੁਰੂਆਤ ਹੋਈ ਹੈ। ਸਾਰੇ ਲੋਕ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਹੈ। ਸੰਨ 1992 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੁਪਰੀਮ, ਉਸ ਤਖਤ ਦੇ ਕਾਰਜਕਾਰੀ ਜਥੇ+ਦਾਰ ਸਨ ਜਥੇ+ਦਾਰ ਗੁਰਦੇਵ ਸਿੰਘ ਜੀ ਕਾਉਂ+ਕੇ ਸਾਹਿਬ। ਉਦੋਂ ਹਾਲਾਤ ਐਸੇ ਸੀ, ਪਰ ਜਥੇ+ਦਾਰ ਸਾਹਿਬਾਨ ਜੀਆਂ ਦੀ ਪਦਵੀ ਜਿਹੜੀ ਪੋਪ ਦੇ ਬਰਾਬਰ ਦੀ ਆਪਾਂ ਸਮਝਦੇ ਹਾਂ, ਇਹ ਉਹਨਾਂ ਵੇਲਿਆਂ 'ਚ ਵੀ, ਹੁਣ ਤਾਂ ਲੜਦੇ ਆ ਨਾ ਗੱਦੀਆਂ ਪਿੱਛੇ ਜਾਂ ਪਾਵਰਾਂ ਪਿੱਛੇ ਜਾਂ ਪਾਇਲਟ ਗੱਡੀਆਂ, ਪਰ ਜਥੇ+ਦਾਰ ਗੁਰਦੇਵ ਸਿੰਘ ਕਾਉਂ+ਕੇ ਬਾਰੇ ਤੁਸੀਂ YouTube ਤੇ ਸਰਚ ਕਰਿਓ ਦੋਸਤੋ, ਕਿੰਨਾ ਕੁਝ ਤੁਹਾਡੇ ਸਾਹਮਣੇ ਆ ਜਾਣਾ। ਇੱਕ ਉਸ ਸਮੇਂ ਦੇ ਥਾਣੇਦਾਰ ਸਨ ਜਿਨ੍ਹਾਂ ਦੀ ਡਿਊਟੀ ਜਗਰਾਉਂ ਸੀਆਈਏ ਸਟਾਫ ਦੇ ਵਿੱਚ ਸੀ। ਉਹ ਕਹਿੰਦੇ ਵੀ ਕਾਉਂ+ਕੇ ਸਾਹਿਬ ਨੂੰ 25 ਦਸੰਬਰ 1992 ਨੂੰ ਘਰੋਂ ਚੱਕ ਲਿਆ ਗਿਆ। ਸੀਆਈਏ ਸਟਾਫ 'ਚ ਉਹਨਾਂ ਤੇ ਅੰਨ੍ਹਾ ਤਸ਼ੱਦਦ ਹੋਇਆ। 6 ਫੁੱਟ ਤੋਂ ਉੱਪਰ ਉੱਪਰ ਉਹਨਾਂ ਦੀ ਹਾਈਟ ਸੀ, ਕੱਦ ਸੀ, ਭਰਵਾਂ ਸਰੀਰ ਸੀ, ਗੋਲ ਪੱਗ ਬੰਨ੍ਹਦੇ ਸਨ ਤੇ ਘਰੋਂ ਪ੍ਰਸ਼ਾਦਾ ਛਕਦੇ ਸੀ, ਬਾਹਰ ਦਾ ਕੁਝ ਨਹੀਂ ਖਾਂਦੇ ਸੀ ਉਹ। ਇੱਕ ਵਿਹੰਗਮ ਰੂਪ ਸਨ ਗੁਰਦੇਵ ਸਿੰਘ ਕਾਉਂ+ਕੇ ਸਾਹਿਬ। ਤਾਂ ਮਿੱਤਰੋ, ਗੱਲ ਕੀ ਹੋਈ? ਉਹਨਾਂ ਨੂੰ ਘਰੋਂ ਚੱਕ ਕੇ ਉਹਨਾਂ ਤੇ ਅੰਨ੍ਹਾ ਤਸ਼ੱਦਦ ਹੋਇਆ। ਇੱਕ ਜਥੇ+ਦਾਰ ਸਾਹਿਬਾਨ ਤੇ ਆਮ ਲੋਕਾਂ ਨਾਲ ਕੀ ਹੋਊਗਾ, ਇਹ ਤੁਸੀਂ ਸੋਚ ਸਕਦੇ ਹੋ ਸੌਖਾ ਹੀ, ਕੀ ਹੋਇਆ ਹੋਵੇਗਾ ਉਹਨਾਂ ਵੇਲਿਆਂ 'ਚ। 12-12, 13-13 ਸਾਲ ਦੇ ਬੱਚਿਆਂ ਨਾਲ ਵੀ, ਨੌਜਵਾਨ ਮੁੱਛ ਫੁੱਟ ਗੱਭਰੂ ਸਕੂਲਾਂ 'ਚ 9ਵੀਂ 10ਵੀਂ 'ਚ ਪੜ੍ਹਦੇ ਚੱਕ ਲਏ ਜਾਂਦੇ ਸੀ। ਤਾਂ ਗੁਰਦੇਵ ਸਿੰਘ ਕਾਉਂ+ਕੇ ਨੂੰ ਘਰੋਂ ਚੱਕ ਕੇ ਤੇ ਹੋਇਆ ਕੀ, ਉਹਨਾਂ ਨੂੰ ਲੱਤਾਂ ਤੇ ਬਾਹਾਂ ਬੰਨ੍ਹ ਕੇ ਪੁੱਠਾ ਟੰਗ ਦਿੱਤਾ ਜਾਂਦਾ ਸੀ। ਠੁੱਡੇ ਮਾਰ-ਮਾਰ ਉਹਨਾਂ ਦੀ ਅੱਖ ਦਾ ਇੱਕ ਡੇਲਾ ਬਾਹਰ ਲਮਕ ਰਿਹਾ ਸੀ, ਥਾਣੇਦਾਰ ਦੱਸ ਰਿਹਾ। ਅੰਨ੍ਹਾ ਤਸ਼ੱਦਦ ਹੋਇਆ। ਤਾਂ ਕੀ ਕਹਿੰਦਾ ਥਾਣੇਦਾਰ? ਇੱਕ ਸੱਜਣ ਦੀ ਮੈਂ ਵੀਡੀਓ ਸੁਣ ਰਿਹਾ ਸੀ, ਉਹ ਕਹਿੰਦਾ ਸਾਰੇ ਲੋਕ ਕਹਿੰਦੇ ਅਕਾਲੀ ਦਲ ਦੋਸ਼ੀ ਹੈ, ਕਾਂਗਰਸ ਨੂੰ ਕੋਈ ਦੋਸ਼ੀ ਨਹੀਂ ਕਹਿ ਰਿਹਾ। ਲੈ ਮਿੱਤਰੋ, ਮੈਂ ਕਹਿ ਰਿਹਾ ਕਾਂਗਰਸ ਨੂੰ ਦੋਸ਼ੀ, ਕਿਉਂਕਿ 92 ਦੇ ਵਿੱਚ ਬੇਅੰਤ ਸਿੰਘ ਮੁੱਖ ਮੰਤਰੀ ਬਣੇ, ਕੇਪੀਐਸ ਗਿੱਲ ਨੇ ਡੀਜੀਪੀ ਬਣ ਕੇ ਕੁਝ ਪਾਵਰਾਂ ਸੈਂਟਰ ਤੋਂ ਲੈ ਲਈਆਂ, ਕੁਝ ਆਪਦੇ ਕੋਲੋਂ ਵਰਤਣ ਲੱਗ ਗਏ।
ਤਾਂ ਅੰਨ੍ਹਾ ਤਸ਼ੱਦਦ ਪੰਜਾਬ ਦੀ ਜਵਾਨੀ ਤੇ ਬੇਅੰਤ ਸਿਉਂ ਨੇ ਤੇ KPS Gill ਦੀ ਜੋੜੀ ਨੇ ਰਲ ਕੇ, ਸੁਮੇਧ ਸੈਣੀ ਵਰਗਿਆਂ ਨੇ ਰਲ ਕੇ, ਇਜ਼ਹਾਰ ਆਲਮ ਵਰਗਿਆਂ ਨੇ, ਜਿਨ੍ਹਾਂ ਨੇ ਆਲਮ ਸੈਨਾ ਬਣਾਈ ਸੀ, ਜਿਹਨੂੰ ਉੱਚ ਅਹੁਦੇ ਤੇ ਲਾਇਆ ਅਕਾਲੀ ਦਲ ਨੇ, ਉਹਦੇ ਘਰ ਵਾਲੀ ਨੂੰ MLA ਦੀ ਟਿਕਟ ਦਿੱਤੀ। ਇਹ ਅਕਾਲੀਆਂ ਦਾ ਦੋਸ਼ ਹੈ। ਪਰ ਕਾਂਗਰਸ ਦੀ ਸਰਕਾਰ ਵੇਲੇ KPS Gill ਵਰਗਿਆਂ ਨੇ ਅੰਨ੍ਹਾ ਤਸ਼ੱਦਦ ਜਥੇ+ਦਾਰ ਸਾਹਿਬਾਨ ਤੇ ਕੀਤਾ, ਗੁਰਦੇਵ ਸਿੰਘ ਕਾਉਂ+ਕੇ ਤੇ। ਅੱਜ ਨਵਾਂ ਸਾਲ ਹੈ ਮਿੱਤਰੋ। ਨਵੇਂ ਸਾਲ ਵਾਲੇ ਦਿਨ ਜਦੋਂ ਪਤਾ ਲੱਗਿਆ ਨਾ, ਉਹ ਕਹਿੰਦੇ ਇਹ ਤਾਂ ਡੈੱਡ ਹੋ ਗਿਆ, ਡੈਥ ਹੋ ਗਈ, ਟੰਗੇ ਪਏ ਜਥੇ+ਦਾਰ ਕਾਉਂ+ਕੇ ਦੀ, ਤਾਂ ਉਹਨਾਂ ਦੇ ਗਨਮੈਨਾਂ ਨੇ ਚੱਕ ਕੇ ਉਸ ਵੇਲੇ ਦੇ ਅਫੀਸਰ ਨੇ, ਕਿਉਂਕਿ ਸੈਣੀ ਵਰਗੇ ਉਹਨਾਂ ਵੇਲਿਆਂ 'ਚ SSP ਸੀ, ਸੁਮੇਧ ਸੈਣੀ ਵਰਗੇ ਬਠਿੰਡੇ SSP ਰਹੇ ਹੈ, ਲੁਧਿਆਣੇ ਰਹੇ ਹੈ, ਪੁਲਿਸ ਥਾਣੇ ਬਣਾਏ, ਪੁਲਿਸ ਜ਼ਿਲ੍ਹੇ ਬਣਾਏ ਸੀ, ਖੰਨਾ ਵਗੈਰਾ ਉੱਥੇ ਰਹੇ ਹੈ, ਤਰਨਤਾਰਨ ਰਹੇ ਹੈ। ਤਾਂ ਚੱਕ ਕੇ ਉਹਨਾਂ ਦੇ ਗਨਮੈਨਾਂ ਨੇ ਪਸ਼ੂਆਂ ਵਾਂਗੂ ਕੈਂਟਰ 'ਚ ਮਾਰਿਆ ਤੇ ਜਗਰਾਉਂ ਤੋਂ ਜਦੋਂ ਆਪਾਂ ਸਿੱਧਵਾਂ ਬੇਟ ਨੂੰ ਜਾਂਦੇ ਹਾਂ ਦੋਸਤੋ, ਦਰਿਆ ਆਉਂਦਾ ਹੈ, ਉੱਥੇ ਸੁੱਟ ਦਿੱਤਾ ਗਿਆ। ਜਾਂਚ ਕਮੇਟੀਆਂ ਬਣੀਆਂ। ਜਗਮੀਤ ਸਿੰਘ ਬਰਾੜ ਉਦੋਂ ਮੈਂਬਰ ਪਾਰਲੀਮੈਂਟ ਸੀ, ਇਹਨਾਂ ਨੇ ਲੋਕ ਸਭਾ 'ਚ ਆਵਾਜ਼ ਉਠਾਈ ਵੀ ਕਾਉਂ+ਕੇ ਸਾਹਿਬ ਦੀ ਡੈੱਡ ਬੋਡੀ ਨਹੀਂ ਮਿਲੀ ਉਹਨਾਂ ਦੇ ਪਰਿਵਾਰ ਨੂੰ, ਜਿਹੜੀ ਅੱਜ ਤੱਕ ਨਹੀਂ ਮਿਲੀ। ਅੱਜ ਨਵਾਂ ਸਾਲ ਆ 2025 'ਚ। ਪੁਲਿਸ ਰਿਕਾਰਡ ਦੇ ਵਿੱਚ ਜਥੇ+ਦਾਰ ਗੁਰਦੇਵ ਸਿੰਘ ਕਾਉਂ+ਕੇ ਅੱਜ ਵੀ ਭਗੌੜੇ ਕਰਾਰ ਹੈ। ਅੱਜ ਵੀ ਭਗੌੜੇ ਆ ਕਾਗਜ਼ਾਂ 'ਚ। ਟਾਈਮ ਬਣਾ ਲਓ ਕਿੰਨਾ ਹੋ ਗਿਆ, 8 ਤੇ 24, 31, 32 ਸਾਲ ਹੋ ਗਏ ਦੋਸਤੋ, ਅੱਜ ਵੀ ਕਾਗਜ਼ਾਂ 'ਚ ਭਗੌੜੇ ਹੈ। ਅਕਾਲੀ ਦਲ ਨੂੰ ਦੋਸ਼ੀ ਲੋਕ ਕਿਉਂ ਕਹਿੰਦੇ ਆ ਕਿ ਇਹਨਾਂ ਨੇ 1998 ਦੇ ਵਿੱਚ ਇੱਕ ਜਾਂਚ ਕਮੇਟੀ ਬਣਾਈ, ਜਿਹੜੀ ਜਥੇ+ਦਾਰ ਸਾਹਿਬਾਨ ਦੇ ਤੇ ਹੋਰ ਝੂਠੇ ਪੁਲਿਸ ਮੁਕਾਬਲਿਆਂ ਦੀ ਜਾਂਚ ਕਰੂਗੀ। ਉਹਦੀ ਰਿਪੋਰਟ ਹੀ ਨਹੀਂ ਬਾਹਰ ਆਈ। ਫੇਰ 2010 'ਚ ਬਣੀ, ਉਹਦੀ ਰਿਪੋਰਟ ਨਹੀਂ ਬਾਹਰ ਆਈ। ਪਿਛਲੇ ਸਾਲ 2024 ਦੇ ਵਿੱਚ ਜਿਹੜੇ ਉਸ ਵੇਲੇ ਦੇ DGP ਸੀ, ਉਹਨਾਂ ਦੀ ਕਮੇਟੀ ਨੇ ਜਾਂਚ ਦਿੱਤੀ। ਇੱਕ ਮਨੁੱਖੀ ਅਧਿਕਾਰ ਕੋਈ ਸੰਗਠਨ ਸੀਗਾ, ਉਹਨਾਂ ਨੇ ਜਾਂਚ ਕਮੇਟੀ ਜਿਹੜੀ 13 ਸਾਲ ਉਸ ਜਾਂਚ ਰਿਪੋਰਟ ਨੂੰ ਅਕਾਲੀ ਦਲ ਨੇ ਨੱਪੀ ਰੱਖਿਆ। ਕਿਉਂ ਕਿ ਇਜ਼ਹਾਰ ਆਲਮ ਇਹਨਾਂ ਦਾ MLA ਦੀ ਚੋਣ ਲੜ ਰਿਹਾ ਸੀ, ਉਸ ਵੇਲੇ ਅਫਸਰ ਸੀ ਉਹ। ਸੁਮੇਧ ਸੈਣੀ ਨੂੰ ਇਹਨਾਂ ਨੇ DGP ਲਾਇਆ, ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਗੁਨਾਹ ਮੰਨਿਆ ਵੀ ਵੀ ਸਾਡੀ ਗਲਤੀ ਸੀ, ਅਸੀਂ ਸੁਮੇਧ ਸੈਣੀ ਨੂੰ DGP ਲਾਇਆ, ਇਜ਼ਹਾਰ ਆਲਮ ਨੂੰ ਲਾਇਆ, ਉਹਦੇ ਘਰ ਵਾਲੀ ਨੂੰ ਟਿਕਟ ਦਿੱਤੀ ਮਲੇਰਕੋਟਲੇ ਤੋਂ, ਕਿਉਂਕਿ ਉਹ ਮੁਸਲਮਾਨ ਸੀ, ਰਜ਼ੀਆ ਸੁਲਤਾਨਾ ਦੇ ਬਰਾਬਰ।
ਸੋ ਕਹਿਣ ਤੋਂ ਭਾਵ ਮਿੱਤਰੋ, ਹੁਣ ਜਿਹੜੇ ਜਥੇ+ਦਾਰ ਹਰਪ੍ਰੀਤ ਸਿੰਘ ਹੋਰਾਂ ਨਾਲ ਹੋ ਰਹੀ ਹੈ ਨਾ, ਇਹ ਕੋਈ ਪਹਿਲੀ ਵਾਰ ਨਹੀਂ ਹੋ ਰਹੀ। ਭਾਈ ਰਣਜੀਤ ਸਿੰਘ ਨੂੰ ਜਥੇ+ਦਾਰ ਬਣਾਇਆ ਤੇ ਕਹਿੰਦੇ ਲਿਆਉਂਦੇ ਆ ਤਾਂ ਇਹ ਰਸਤੇ ਬਿਠਾ ਕੇ ਹੈ। ਉਹਨਾਂ ਨੂੰ ਜਥੇ+ਦਾਰ ਲਾਇਆ ਤੇ 1999 ਝਟਕਾਤਾ, ਜਿਨ੍ਹਾਂ ਨੇ ਕੋਈ ਕੋਠੀ, ਕੋਈ ਸੇਵਾ, ਕੋਈ ਰੁਪਈਆ ਤਨਖਾਹ ਨਹੀਂ ਲਈ ਸ਼੍ਰੋਮਣੀ ਕਮੇਟੀ ਤੋਂ। ਕਹਿੰਦੇ ਜੀ ਤੁਹਾਡੀ ਕੁਰਬਾਨੀ, ਆ ਜਾਓ, ਆ ਗਏ। ਫਿਰ ਆਪਣੇ ਜਾਣ ਪਛਾਣ ਵਾਲੇ ਸੀ ਬਲਵੰਤ ਸਿੰਘ ਆਨੰਦਗੜ੍ਹ ਸਾਹਿਬ, ਆਨੰਦਗੜ੍ਹ ਪਿੰਡ ਹੈ ਬਾਦਲ ਪਿੰਡ ਦੇ ਪਰੇ, ਬਠਿੰਡੇ ਜ਼ਿਲ੍ਹੇ ਦਾ, ਉਹਨਾਂ ਨੂੰ ਲਾਤਾ ਦਮਦਮਾ ਸਾਹਿਬ ਦਾ ਜਥੇ+ਦਾਰ ਬਈ। ਹੈਂ, ਉਹ ਹੁਣ ਸ਼੍ਰੋਮਣੀ ਕਮੇਟੀ ਮੈਂਬਰ ਸੀ, ਨਿਤਨੇਮੀ ਬੰਦੇ ਸੀ, ਹੌਲੀ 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 ਬਣ ਗਏ। ਉਹਨਾਂ ਦੇ ਬੇਟੇ ਜੇਲ੍ਹ ਸੁਪਰਡੈਂਟ ਹੈ, ਉਹਨਾਂ ਨੂੰ ਵੀ ਜਲੀਲ ਕੀਤਾ। ਠੀਕ ਹੈ। ਫਿਰ ਗਿਆਨੀ ਗੁਰਬਚਨ ਸਿੰਘ ਹੋਰੀਂ ਆ ਗਏ, ਚਲੋ ਉਹ ਤਾਂ ਚਾਰ ਛਿੱਲੜ ਵੀ ਕਮਾ ਗਏ। ਤਾਂ ਹਰਪ੍ਰੀਤ ਸਿੰਘ ਹੋਰੀਂ ਆਏ ਸੀ, PhD ਹੈ, ਜਿਹੜਾ ਬੰਦਾ ਅੱਜ ਤੱਕ ਦਾ ਸਭ ਤੋਂ ਪੜ੍ਹਿਆ ਲਿਖਿਆ ਜਥੇ+ਦਾਰ ਹੈ, PhD। ਤੇ ਹੁਣ ਉਹਨੂੰ 15 ਦਿਨਾਂ ਦੀ ਮਿਆਦ ਦੇ ਕੇ ਹੁਣ 1 ਮਹੀਨੇ ਦੀ ਹੋਰ ਦੇਤੀ। ਉਹ ਕਹਿੰਦਾ, ਇਹ ਕਹਿੰਦੇ ਆ ਜਥੇ+ਦਾਰ ਹਰਪ੍ਰੀਤ ਸਿੰਘ ਹੋਰਾਂ ਦਾ ਕੱਲ੍ਹ ਦਾ ਬਿਆਨ ਸੀ ਦੋਸਤੋ, ਉਹ ਕਹਿੰਦਾ ਨਾ ਤਾਂ ਇਹ ਕਹਿੰਦੇ ਤੈਨੂੰ ਮਾਰਨਾ ਤੇ ਨਾ ਜਿਉਣ ਦੇਣਾ, ਲਮਕਾ ਕੇ ਰੱਖਣਾ, ਵੀ ਆਪੇ ਹੈਰਾਨ ਹੋ ਕੇ ਅਸਤੀਫਾ ਦੇ, ਜੇ ਅਸੀਂ ਆਖਾਂਗੇ ਅਸੀਂ ਤਾਂ ਲਾਇਆ ਹੀ ਨਹੀਂ ਜੀ, ਅਸਤੀਫਾ ਦੇ ਗਿਆ। ਪਰ ਪੰਜਾਬੀਓ, ਜੇਕਰ ਤੁਸੀਂ ਕਹਿੰਦੇ ਆ ਨਾ ਜਥੇ+ਦਾਰ ਅਕਾਲੀ ਫੂਲਾ ਸਿੰਘ ਦਾ ਰੋਲ ਅਦਾ ਕਰਨ, ਤੇ ਉਹਨਾਂ ਨੇ 2 ਦਸੰਬਰ ਨੂੰ ਅਕਾਲੀ ਫੂਲਾ ਸਿੰਘ ਦਾ ਰੋਲ ਅਦਾ ਕਰਤਾ ਤੇ ਅਗਲਿਆਂ ਨੇ ਟੰਗਤਾ। ਹੁਣ ਤੁਸੀਂ ਉਹਦੇ ਨਾਲ ਖੜੋ ਜਿਹੜਾ ਬੰਦਾ ਰਿਹਾਇਸ਼ ਛੱਡ ਕੇ, ਕਿਉਂਕਿ ਉਹਨਾਂ ਨਾਲ ਗਨਮੈਨ ਹੈ, ਉਹਨਾਂ ਨੂੰ ਵੀ ਰੋਟੀ ਦੇਣੀ, ਆਪਦਾ ਪਰਿਵਾਰ ਪਾਲਣਾ, ਤੇ ਜਿਹੜੇ ਬੰਦੇ ਦੀਆਂ ਦੋ ਬੇਟੀਆਂ ਨੂੰ ਪੜ੍ਹਾ ਰਿਹਾ ਹਰਪ੍ਰੀਤ ਸਿੰਘ ਆਪਦੇ ਖਰਚੇ ਤੇ, ਉਹ ਕੁੜੀ ਇੱਕ ਤਾਂ ਬਾਹਰ ਗਈ ਕੈਨੇਡਾ, ਉਹਦਾ ਸਾਢੂ 15 ਸਾਲ ਪੁਰਾਣੇ ਕੇਸ 'ਚ ਲੈ ਕੇ 10-20 ਹਜ਼ਾਰ ਰੁਪਈਆ ਤੇ ਪ੍ਰੈਸ ਦੇ ਸਾਹਮਣੇ ਆ ਕੇ ਤੇ ਲੰਡੇ ਜਿਹੇ ਦੋਸ਼ ਲਾ ਗਿਆ। ਉਹਦਾ ਤੁਸੀਂ ਮੁਕਤਸਰ ਜਾ ਕੇ ਪੜਤਾਲ ਕਰ ਲਓ, ਸੰਗਤ ਤੋਂ ਪੁੱਛ ਲਓ, ਜਿੱਥੇ ਹਰਪ੍ਰੀਤ ਸਿੰਘ ਹੋਰਾਂ ਨੇ 17 ਸਾਲ ਡਿਊਟੀ ਕੀਤੀ ਹੈ। ਸੋ ਮਿੱਤਰੋ, ਜੇ ਅਗਲੇ ਫੂਲਾ ਸਿੰਘ ਬਣੇ ਆ ਤਾਂ ਤੁਸੀਂ ਵੀ ਸੰਗਤ ਬਣ ਕੇ ਆਪਦਾ ਫਰਜ਼।